ਜੈ ਸ਼ੰਕਰ, ਜੈ ਨਾਗਰੀ। ਤਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਰਦਾਰ ਜੀ, ਇਹ ਕਿਹੜੀ ਜਗ੍ਹਾ?
ਇਹ ਕਿਰਤੋਵਾਲ ਪਿੰਡ ਆ ਜੀ।
ਤੇ ਹੋਇਆ ਕੀ?
ਇਹ ਜੀ ਉਹ ਸੱਪ ਉਧਰੋਂ ਆਇਆ ਵੱਟ ਤੇ, ਟਰੈਕਟਰ ਤੇ ਲੱਗਾ।
ਟਰੈਕਟਰ ਦੀ ਸ਼ੋਅ ਦੇ ਵਿੱਚੋਂ ਫੇਰ ਬਾਹਰ ਹੋਇਆ। ਤੇ ਤੁਸੀਂ ਆਂਦੇ ਜੇ ਵੀ ਸੱਪ ਤਗੜਾ ਵਾ।
ਹਾਂਜੀ, ਹਾਂਜੀ।
ਯਾਨੀ ਕਿ ਫਨੀਅਰ ਸੱਪ ਆ।
ਫਨੀਅਰ ਜੀ, ਫਨੀਅਰ।
ਇਹਨੇ ਦੁਖੀ ਕੀਤਾ।
ਮੈਂ ਨਾ ਇੰਦਾ ਇੱਥੇ ਮੋਟਰ ਤੇ ਕੁੜੀ ਆ।
ਤੇ ਫੇਰ ਕੇ ਖਲੋ ਜਾਂਦਾ ਗਾੜੀ।
ਐ ਹੁੰਦਾ ਹੀ ਐ।
ਰਾਖੀ ਰੱਖਦਾ ਤੁਹਾਡੀ ਤੇ।
ਉਹ ਮੈਂ ਵੀਡੀਓ ਬਣਾਈ ਉਹਦੀ।
ਉਹ ਰਾਖੀ
ਰੱਖਦਾ। ਇਹਨੇ ਬਾਲਟੀਆਂ ਛੱਡ ਕੇ ਭੱਜ ਗਿਆ ਮੇਰਾ ਬੰਦਾ। ਬਿੱਟੂ ਆਉ ਚ ਬੱਚੇ ਲੱਗੇ ਕੁੜੀ ਆ ਭਾਈ।
ਉਹ ਸ਼ਾਹ ਜੀ, ਸਾਡੇ ਕੋਲ ਤੇ 50 ਬੰਦੇ ਆਉਂਦੇ ਆ ਕੰਮ ਸਿੱਖਣ, ਤੇ ਸਿੱਖਦਾ ਇੱਕ ਵੀ ਨਹੀਂ। ਇਲਾਕੇ ਦੇ ਵਿੱਚ ਚਲੋ ਮੈਂ ਆ ਇਕੱਲਾ, ਪਰ ਮੈਂ ਵੀ ਚਾਹੁੰਦਾ ਕਿ ਕੋਈ ਦੋ ਚਾਰ ਜਣੇ ਤੇ ਕੰਮ ਸਿੱਖਣ ਇਹ ਚੀਜ਼ਾਂ ਦਾ।
ਚਾਹੀਦੇ, ਜਿੱਦਾਂ ਹੁਣ ਤੂੰ ਅਜਨਾਲੇ ਹੁੰਨੋ।
ਕੱਲ੍ਹ ਅਜਨਾਲੇ ਸੀ।
ਮਾਲ ਤੇ ਰੱਖ। ਜੈ ਸ਼ੰਕਰ ਦੀ। ਹਰ ਹਰ ਮਹਾਦੇਵ।
ਕਾਕਾ, ਇੱਥੇ ਪਰਾਂ ਹੋ ਜਾ, ਮਾਰ ਇਹਦੇ ਸਿਰ ਤੇ। ਇੱਥੇ ਕੰਮ ਹੀ ਆ ਪੂਰਾ ਖਤਰੇ ਵਾਲਾ।
ਚੱਲ ਸੇਵਕਾ, ਇੱਥੇ ਕੰਮ ਹੀ ਖਤਰੇ ਵਾਲਾ। ਚੱਲ ਸੇਵਕਾ ਚੱਲੀਏ।
ਹੋ ਜਾ ਪਿੱਛੇ।
ਇੱਥੇ ਕੰਮ ਬੜਾ ਖਤਰੇ ਵਾਲਾ ਈ।
ਭਾਜੀ, ਬੜਾ ਵੇਰਿਆ ਸੱਪ ਤੇ ਬੜਾ ਜਵਾਨ ਕੱਦ 'ਚ।
ਪੂਰਾ ਜੀ।
ਮੈਂ ਤੈਨੂੰ ਇਹ ਦੱਸਾਂ, ਮਾੜਾ ਮੋਟਾ ਸੱਪ ਨਹੀਂ ਜੇ ਫਨੀਅਰ ਹੈਗਾ। ਜੈ ਮਹਾਦੇਵ।
ਜੈ ਸ਼ੰਕਰ।
ਦੋਸਤੋ, ਕਮੈਂਟਾਂ ਦੇ ਵਿੱਚ ਬੜੀਆਂ ਗੱਲਾਂ ਬਾਤਾਂ ਮਾਰ, ਕਾਕੇ ਸਿੱਧਾ ਲੈ ਹੁਣ ਫਰੇਮ 'ਚ, ਪਿੱਛੇ ਹੋ ਜਾ ਥੋੜਾ। ਕਮੈਂਟਾਂ 'ਚ ਤੇ ਬੜੀਆਂ ਗੱਲਾਂ ਬਾਤਾਂ ਮਾਰਦੇ ਆ, ਉਹ ਮਾੜਾ ਜਿਹਾ। ਜਾਂ ਤੇ ਰਾਹ ਪਿਆ ਜਾਂਦੇ।
ਹਾਂਜੀ, ਹਾਂਜੀ।
ਤੇ ਜਾਂ ਫਿਰ ਸਰਦਾਰ ਜੀ ਵਾਹ ਪਿਆ ਜਾਂਦੇ।
ਤੇ ਪੂਰਾ ਜ਼ਹਿਰੀਲਾ ਵੀਰੇ।
ਪੂਰਾ।
ਜਿੱਡਾ ਇਹਦਾ ਕੱਦ ਵਾ, ਕੱਦ ਕਰਕੇ ਬੰਦੇ 'ਚ ਜਾਨ ਆ।
ਹਾਂ। ਸੋ ਜੋ
ਜੇ ਬੰਦੇ ਦਾ ਵਜ਼ਨ 40 ਕਿਲੋ ਆ, ਉਹਦੇ 'ਚ 40 ਕਿਲੋ ਵਾਲੀ ਜਾਨ। ਜੇ ਕਿਸੇ ਦਾ ਵਜ਼ਨ 1 ਕੁਇੰਟਲ 40 ਕਿਲੋ ਆ, ਤੇ ਉਹਦੇ 'ਚ 1 ਕੁਇੰਟਲ 40 ਕਿਲੋ ਵਾਲੀ ਜਾਨ ਆ।
ਮੈਂ ਕੱਟ ਕੇ ਫੇਰ ਨਿੱਕੀ ਕਰਨੀ।
ਇਹ 20 ਮਿੰਟ ਦੇ ਵਿੱਚ ਮੈਨੂੰ ਮੌਤ ਦੇ ਘਾਟ ਉਤਾਰ ਸਕਦਾ।
ਇਹ ਸੱਪ?
ਹਾਂ, ਇਹ ਬਾਈਟ ਕਰਦੀ ਤੇ ਮੇਰੀ ਫੋਟੋ ਤੇ ਇਹਨੇ ਜੈ ਮਾਲਾ ਪਵਾ ਦੇਣੀ ਆ। ਪਰ
ਤੇਰਾ ਮਹਾਰਾਜ ਭਲਾ ਕਰੇ।
ਕਾਕੇ, ਕੋਈ ਹਾਲ ਨਹੀਂ।
ਲੈ ਜਾ ਪੱਟੀ।
ਹਾਂਜੀ।
ਛੱਡ, ਬੰਦ ਕਰ ਦੇ ਵੀਡੀਓ ਇੱਥੇ।
ਕੀ ਹੋ ਗਿਆ?
ਤੈਨੂੰ ਪਤਾ ਨਹੀਂ ਵੀ ਕੈਮਰਾ ਤੇਰਾ ਕਿੱਧਰ ਹੋ ਗਿਆ। ਦੋਸਤੋ,
ਇਹ ਮਤਲਬ ਵੇਰੂ ਕਰਕੇ ਨਹੀਂ ਭੱਜਦਾ ਬੰਦਿਆਂ ਦੇ।
ਭਾਜੀ, ਆ ਜਾਓ ਮੇਰੇ ਲਾਗੇ ਆ ਜਾਓ।
ਬਿਲਕੁਲ ਲਾਗੇ ਲਾਗੇ।
ਇਹ ਸੱਪ ਸੂਰਜ ਨੂੰ ਜਦੋਂ ਨਮਸਕਾਰ ਕਰਦਾ ਨਾ, ਹਾਂ। ਸੁਣੀਆਂ ਸੁਣਾਈਆਂ ਗੱਲਾਂ ਨਹੀਂ। ਇਹ ਸੂਰਜ ਵੱਲ ਮੂੰਹ ਕਰਕੇ ਰੱਬ ਕੋਲੋਂ ਇੱਕ ਚੀਜ਼ ਮੰਗਦਾ ਕਿ ਮੈਨੂੰ ਕੋਈ ਚੰਗੇ ਬੰਦੇ ਦੇ ਮੱਥੇ ਲਾਈਂ, ਜਾਂ ਉਹ ਮੈਨੂੰ ਮਾਰ ਦੇ, ਜਾਂ ਮੈਂ ਉਹਨੂੰ ਮਾਰਦਾ।
ਜਾਂ ਮੈਂ ਮਰਦਾ।
ਗੱਲਾਂ ਇਹ ਦੋ ਹੀ ਮੰਗਦਾ। ਇਹ ਬੰਦੇ ਤੋਂ ਤਾਂ ਡਰਦਾ ਹੀ ਨਹੀਂ।
ਨਾ ਨਾ, ਇਹ ਤਾਂ ਕੁੜੀ ਐਂ ਕਰ ਜਾਂਦਾ ਤੇ।
ਲੋਕੀ ਆਂਦੇ ਆ ਵੀ ਵਾਹਨ 'ਚ ਸੱਪ ਬੜਾ ਭੱਜਦਾ, ਚਲੋ ਅੱਜ ਇਹ ਵੀ ਟਰਾਇਲ ਮਾਰ ਲਈਏ।
ਵਾਹਨ 'ਚ ਭਜਾਈਏ।
ਉਹ ਗੋਲੀ ਮਾਰ ਦੂੰ।
ਓ ਨਹੀਂ ਨਹੀਂ, ਓਹੋ, ਤੁਸੀਂ ਪਾਸੇ ਹੋ ਜਾਓ। ਹਾਂ, ਤੁਸੀਂ ਪਾਸੇ ਹੋ ਜਾਓ।
ਉਹਨੇ ਤੇ ਛੱਡ ਖੜਾ ਮੇਰਾ ਵੀਰ, ਤੂੰ ਲੈ ਜਾ ਇਹਨੂੰ ਪਰਾਂ।
ਓ ਯਾਰ, ਤੁਸੀਂ ਭਾਜੀ ਪਾਸੇ ਹੋ ਜਾਓ।
ਅਸੀਂ ਪਰਾਂ।
ਦੋਸਤੋ, ਹੱਸੀਆਂ ਖੇਡੀਆਂ ਆ ਗਈਆਂ ਬੜੀਆਂ। ਹੁਣ ਆ ਗਏ ਆ ਬਾਬੇ, ਬਾਬੇ ਆਪਣੀ ਮੌਜ 'ਚ। ਸੱਪ ਬੜਾ ਐਂਡਾ।
ਗੋਲੀ ਮਾਰ ਦੂੰ, ਲੈ ਜਾ, ਅਸੀਂ ਇਹਨੂੰ ਭਜਾ ਕੇ।
ਤੇ ਸੱਪ ਫੜ ਕੇ ਤੇ ਤੁਹਾਨੂੰ ਪਾਉਨੇ ਆ ਇਹਦੀ ਵੀਡੀਓ।
ਬਸ।
ਜੈ ਹਰ ਹਰ ਮਹਾਦੇਵ, ਜੈ ਭੋਲੇਨਾਥ ਕੀ। ਚੁੱਕੂ ਕਿਉਂ ਨਾ?
ਕੈਮਰਾਮੈਨ ਲਾਗੇ ਆ ਮਾੜਾ।
ਲਓ ਮਹਾਰਾਜ।
ਉਹ ਤੈਨੂੰ ਨਹੀਂ, ਦੂਜੇ ਨੂੰ ਵੀ।
ਅੱਛਾ, ਅੱਛਾ, ਦੂਜੇ ਨੂੰ।
ਓ ਇੰਸਟਾ ਵਾਲਿਓ ਅੱਗੇ ਆਓ, ਸਿੱਧੇ ਸ਼ਾਟ ਵਾਲਿਓ। ਆਜੋ, ਆਜੋ, ਅੱਗੇ ਆਜੋ।
ਵਾਹ ਜੀ ਬਾਬਾ ਜੀ, ਬਾਬੇ ਧੰਨ ਜੇਰਾ। ਜੈ ਬਾਬਿਆਂ ਦੀ।
ਜੈ ਬਾਬਿਆਂ ਦੀ।
ਹਰ ਹਰ ਮਹਾਦੇਵ।
ਦੋਸਤੋ,
ਜੈ ਸ਼ੰਕਰ ਦੀ।
ਜਾਂਦੇ ਤੇ ਜਾਂ ਵਾਹ ਪਿਆ ਜਾਂਦੇ।
ਸਹੀ ਗੱਲ ਆ ਵੀਰ, ਸਹੀ ਗੱਲ, ਬਹੁਤ ਤਗੜਾ ਸੱਪ ਆ ਵੀਰ।
ਭਾਜੀ, ਮੈਂ ਤਾਂ ਤੈਨੂੰ ਉਦੋਂ ਦੱਸਤਾ। ਭਾਜੀ, ਘੱਟ ਤੋਂ ਘੱਟ 15 ਸਾਲ ਪੁਰਾਣਾ ਹਾਂ, ਮੈਂ ਆਪਣੀ ਪੂਰੀ ਜ਼ਿੰਦਗੀ 'ਚ ਜਵਾਨ ਸੱਪ ਐਡਾ ਪਹਿਲੀ ਵਾਰੀ ਵੇਖਣ ਡਿਆ।
ਇਹ।
ਮੈਂ ਕੱਲ੍ਹ ਫੜਿਆ ਸੀ, ਥੋੜਾ ਜਿਹਾ ਇਹਦੇ ਤੋਂ ਮਾੜਾ ਸੀ ਸਰੀਰ ਦਾ। ਤੁਸੀਂ ਦੇਖ ਰਹੇ ਜੇ ਲਗਭਗ। ਜੈ ਮਹਾਦੇਵ, ਮਹਾਦੇਵ।
ਜੈ ਸ਼ੰਕਰ ਦੀ।
ਮਹਾਦੇਵ, ਮਹਾਦੇਵ। ਦੋਸਤੋ, ਐਵੇਂ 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 ਨਹੀਂ ਬਾਬਾ ਨੈਟ ਤੇ ਫੇਮਸ। ਬਾਬਾ ਮੌਤ ਹੀ ਫੜਦਾ ਜੀ ਹੱਥਾਂ 'ਚ।
ਬਿਲਕੁਲ ਸਹੀ ਗੱਲ।
ਤੇ ਹੈਗੀ ਵੀ ਮੌਤ ਹੀ ਜੇ।
ਮੌਤ ਹੀ ਆ ਨਾ, ਹੋਰ ਵੀਰੇ ਕੀ ਆ?
ਬਾਬਾ ਲਾਗੋਂ ਲੈ ਲੈ।
ਸਰਦਾਰ ਜੀ, ਆਪਾਂ ਕਿਹੜਾ ਕੋਈ 10-15 ਹਜ਼ਾਰ ਕਿਸੇ ਕੋਲੋਂ ਮੰਗਦੇ।
ਲਾਗੇ ਲੈ ਲੈ।
ਕੋਈ 2000 ਵੀ ਨਹੀਂ ਮੰਗਦੇ।
ਬਾਅਦ ਚੋਂ।
ਇਹ ਸੱਪ ਨੂੰ ਫੜ ਕੇ 1500 ਲੈਣਾ, ਲੋਕੀ ਕਹਿੰਦੇ ਤੁਸੀਂ ਉਹ ਵੀ ਜ਼ਿਆਦਾ ਮੰਗਦੇ ਜੀ।
ਨਹੀਂ, ਨਹੀਂ, ਇਹ ਤੇ ਜ਼ਿਆਦਾ ਨਹੀਂ।
ਮੈਂ ਵੇਖ ਮਾਰਦਾ ਨਹੀਂ ਫੁਕਾਰੇ।
ਦੋਸਤੋ, ਨਾ ਆਪਣੇ ਕੋਲ ਚਵਲਾਂ ਬਚਦੀਆਂ ਜੇ ਤੇ ਨਾ ਆਪਣੇ ਕੋਲ ਕੁਝ ਹੁੰਦਾ ਜੇ। ਆਪਾਂ ਤਾਂ ਆਪਣੀ ਪੂਰੀ ਜ਼ਿੰਦਗੀ, ਸਿੱਧਾ ਕਰਕੇ ਕੈਮਰਾ ਲਾਗੇ ਆ, ਡਰਦੇ ਕਿਉਂ ਜੇ? ਮੇਰੇ ਹੱਥ ਚੋਂ ਮੈਂ ਛੱਡ ਦੇਣਾ ਗਾਂਹ। ਕੱਟ ਕੇ ਸ਼ਾਟ ਲੈ। ਦੋਸਤੋ, ਸੱਪ ਨਹੀਂ, ਦੋ ਤਿੰਨ ਸ਼ਾਟ ਲੈ ਕੱਟ ਕੱਟ ਕੇ। ਸੱਪ ਨਹੀਂ, ਸੱਪਾਂ 'ਚ ਤੁਰਦੀ ਫਿਰਦੀ ਮੌਤ।
ਇਹ ਬੜੀ ਤਗੜੀ ਸੱਪ।
ਇਹਦੀ ਫਨ ਵੇਖ ਲਓ ਤੇ ਮੇਰਾ ਪੈਰ ਵੇਖ ਲਓ।
ਸਹੀ ਗੱਲ।
ਨਹੀਂ ਵੀਰ, ਬਾਹਰ ਕਹਿ ਕੇ ਡੱਬੇ 'ਚ ਪਾ।
ਜੈ ਮਹਾਦੇਵ।
ਬੜਾ ਤਗੜਾ ਸੱਪ ਆ।
ਜੈ ਸ਼ੰਕਰ।
ਮਹਾਦੇਵ, ਮਹਾਦੇਵ, ਮਹਾਦੇਵ। ਜੈ ਸ਼ੰਕਰ ਬਾਬਾ, ਸ਼ੰਕਰ ਬਾਬਾ।
ਹਾਏ, ਲਵ you.
ਦੋਸਤੋ, ਬੜੇ ਵੀਰ ਵੀਡੀਓ ਵੇਖਦੇ ਆ, ਬੜੀ ਸਪੋਰਟ ਕਰਦੇ ਆ, ਬੜਾ ਪਿਆਰ ਕਰਦੇ ਆ, ਬੜਾ ਮਾਣ ਮੁਹੱਬਤ ਕਰਦੇ ਜੇ।
ਲਵ you.
ਕਿਤੇ ਬਾਜ਼ਾਰ ਬਜ਼ੂਰ 'ਚ ਮਿਲੀਦਾ, ਆਪਣੇ ਸ਼ਹਿਰ ਸੱਪ ਫੜਨ ਜਾਈਦਾ, ਬੜਾ ਖੁਸ਼ ਹੋ ਕੇ ਮਿਲਦੇ ਜੇ। ਪਰ ਦੋਸਤੋ, ਫੜੀ ਅਸੀਂ ਵੀ ਸਾਰੀ ਉਮਰ ਮੌਤ ਹੀ ਹੱਥਾਂ 'ਚ।
ਸਹੀ ਗੱਲ ਆ।
ਕਦੀ ਕਿਸੇ ਨੂੰ ਬੇਵਕੂਫ ਬਣਾ ਕੇ ਪੈਸਾ ਨਹੀਂ ਬਾਪੂ ਜੀ ਕਮਾਇਆ।
ਨਹੀਂ ਜੀ।
ਕਦੀ ਕਿਸੇ ਨੂੰ ਡਰਾ ਕੇ।
ਮੈਂ ਨਾ ਅੱਜ ਮੰਨ ਗਏ ਆ ਤੇ।
ਬਾਪੂ ਜੀ, ਇਹ 20-25 ਮਿੰਟ 'ਚ ਬੰਦਾ ਭੜਕਾ ਦੂ।
ਸਹੀ ਗੱਲ।
ਮੇਰੇ ਵਰਗਾ ਅੱਧਾ ਘੰਟਾ ਦੇ ਦੂ।
ਨਹੀਂ।
ਤੇ ਜੇ ਮਾੜੇ ਬੰਦੇ ਨੂੰ ਦੰਦੀ ਵੱਢੀ, ਭਾਜੀ, ਬੰਦੇ ਨੇ ਸ਼ਕਲ ਵੇਖ ਕੇ ਮਰ ਜਾਣਾ।
ਇਹਨੇ ਪਾਣੀ ਨਹੀਂ ਮੰਗਣ ਦੇਣਾ।
ਤੁਹਾਡਾ ਬੰਦਾ ਕਹਿੰਦਾ ਨਾ ਮੈਂ ਡੁੱਲ ਨਹੀਂ ਛੱਡ ਕੇ ਭੱਜਾਂ। ਕਿਹੜਾ ਸੀ ਵੀਰ, ਮਾੜੇ ਹੱਥ ਖੜਾ ਕਰੀਂ। ਉਹਦੇ ਵੱਲ ਮਾਰੀਂ। ਕੀ ਹੋਇਆ ਸੀ?
ਗੁਰੂਆ, ਇਹ ਮਗਰ ਲੱਗਾ ਮੇਰੇ, ਮੈਂ ਤੇ ਮਾਹੇ ਭੱਜਾਂ।
ਅੱਛਾ, ਭੱਜ ਕੇ ਭੱਜਾ ਤੂੰ?
ਹੋਰ।
ਅੱਛਾ।
ਤੇ ਇਹ ਸੱਪ ਹੈਗਾ ਈ ਭੱਜਣ ਵਾਲਾ ਵਾ।
ਵਾਹ ਜੀ ਵਾਹ।
ਇਹ ਮਗਰ ਭੱਜਾ ਮੇਰੇ।
ਬਾਬਾ ਜੀ, ਇਹਦਾ ਨਾਂ ਕੀ ਆ ਸੱਪ ਦਾ?
ਅੰਗਰੇਜ਼ੀ 'ਚ ਸਪੈਕਟੀਕਲ ਕੋਬਰਾ, ਹਿੰਦੀ 'ਚ ਨਾਗ ਤੇ ਪੰਜਾਬੀ 'ਚ ਫਨੀਅਰ। ਆਹ ਸੱਪ ਜੇ।
ਆਹ ਮੈਦਾਨ 'ਚ, ਆਹ ਬੱਕੀ ਤੇ ਆਹ ਮੈਦਾਨ।
ਸੱਪ ਕੋਈ ਹਊਆ ਨਹੀਂ ਹੁੰਦਾ। ਆ ਲੋ, ਆ ਲੈ, ਆ ਲੈ। ਸੱਪ ਕੋਈ ਹਊਆ ਨਹੀਂ ਆ ਕਿ ਜਿਹੜਾ ਬੰਦੇ ਨੂੰ ਉੱਡ ਕੇ ਮਾਰ ਦੇ। ਤੁਹਾਨੂੰ ਕੋਈ ਜ਼ਿੰਦਗੀ 'ਚ ਸਮਝਾਉਣ ਵਾਲਾ ਬੰਦਾ ਹੀ ਨਹੀਂ ਵੱਜਾ।
ਇਹਨੂੰ ਨਾ ਮੇਰੇ ਝਾਅ ਨਾ ਕਰੀਂ ਮੇਰੇ ਨਾਲ।
ਕਾਕਾ, ਇੱਧਰੋਂ ਤੇਰੀ ਟਰਨ ਮਾਰ। ਤੁਹਾਨੂੰ ਕੋਈ ਸਮਝਾਉਣ, ਆ ਜਾ, ਆ ਜਾ। ਤੁਹਾਨੂੰ ਕੋਈ ਸਮਝਾਉਣ ਵਾਲਾ ਬੰਦਾ ਹੀ ਨਹੀਂ ਵੱਜਾ। ਤੁਹਾਨੂੰ ਵੱਜੇ ਆ ਡਰਾਉਣ ਵਾਲੇ। ਇਹ ਲਓ, ਇਹਦੀ ਭਾਜੀ ਰੇਂਜ ਆ ਮਾੜੀ ਜਿਹੀ। ਤੁਸੀਂ ਆਂਹਦੇ ਫਨੀਅਰ ਤੇ ਡੱਟਾ ਨਹੀਂ ਲੱਗਦਾ, ਸਭ ਲੱਗਦਾ, ਵੇਰ ਕੇ ਬਹਿ ਗਿਆ। ਲੋ, ਹਲੋ।
ਨਾ, ਨਾ, ਮੈਨੂੰ ਨਾ ਕਰੀਂ ਕੋ।
ਤੇ ਉਦਾਂ ਤਾਂ ਬੜੀ ਸਪੋਰਟ ਕਰਦੇ ਜੇ ਇੰਸਟਾ ਤੇ ਮਾੜਿਆਂ ਬੰਦਿਆਂ ਨੂੰ। ਕਾਕਾ ਬਸ। ਤੇ ਟੈਲੈਂਟ ਵਾਲੇ ਬੰਦੇ ਦੀ ਵੀ ਕਿਤੇ ਜ਼ਿੰਦਗੀ 'ਚ ਕਦਰ ਕਰ ਲਿਆ ਕਰੋ।
ਨਹੀਂ ਕਰਨਾ ਮੈਂ ਤੇਰੇ ਨਾਲ।
ਰੋਜ਼ ਜ਼ਿੰਦਗੀ ਮੌਤ ਨੂੰ ਹੀ ਫੜਿਆ ਵਾ। ਕਾਕਾ, ਡੱਬਾ ਲਿਆ ਹੁਣ। ਇਹ ਡੱਬੇ ਤੋਂ 5 ਕਿਲੋ ਤੋਂ ਬਿਨਾਂ ਨਹੀਂ ਪੈਣਾ।
ਹੈਵੀ ਆ।
ਸਾਈਡ ਸੂਡ ਖੋਲ ਕੇ ਵੇਖ ਲੈ ਕਿਵੇਂ।
ਦੋਸਤੋ, ਜਿੱਦਾਂ ਕਿ ਤੁਸੀਂ ਮੇਰੀ ਲੱਤ ਵੇਖ ਰਹੇ ਜੇ, ਲਗਭਗ 1.5-2 ਫੁੱਟ ਸੱਪ ਉੱਤੇ ਆ। ਤੇ ਖੇਤਾਂ 'ਚ ਫੜਿਆ, ਖੇਤਾਂ ਦੇ ਵਿੱਚ ਟਰੈਕਟਰ ਦੇ ਵਿੱਚ ਹੀ। ਤੇ ਸੱਪ ਵੇਖ ਲਓ ਵੀ ਵੇਰ ਕੇ ਮੇਰੀ ਲੱਤ ਦੇ ਲਾਗੇ ਆ। ਤੇ ਦੋਸਤੋ, ਡਰਾਉਣਾ ਨਹੀਂ, ਹਮੇਸ਼ਾ ਸਮਝਾਉਣਾ ਵਾ। ਇਹ ਸੱਪ ਨਹੀਂ, ਸੱਪਾਂ 'ਚ ਤਬਾਹੀ ਸੱਪ ਆ, ਤਬਾਹੀ ਕਹਿ ਦੋ ਇਹਨੂੰ। ਇੰਨੇ ਮਾੜੇ ਬੰਦੇ ਨੂੰ ਪਾਣੀ ਨਹੀਂ ਮੰਗਣ ਦੇਣਾ। ਦੋਸਤੋ, ਜਿੱਦਾਂ ਕਿ ਤੁਸੀਂ ਸੱਪ ਦੇਖ ਰਹੇ ਹੋ, ਹੁਣ ਤੁਹਾਨੂੰ ਦਿਖਾਉਂਦੇ ਆ ਸੱਪ ਦੀ ਬਾਈਕ। ਆ ਜੇ ਬੀਨ ਦੀ ਸੱਚਾਈ, ਆ ਵੇਖੋ। ਤੁਹਾਨੂੰ ਲੱਗਣਾ ਵੀ ਸੱਪ ਬੀਨ ਤੇ ਮਸਤ ਹੋਣ ਡਿਆ। ਆ ਜੇ ਬੀਨ ਦੀ ਸੱਚਾਈ।
ਉਹ ਬੀਨ ਲਾਉਂਦਾ ਨਾ ਜਦੋਂ ਐਂ ਜੋ ਵਜਾਉਂਦਾ।
ਆ ਜੋਗੀ ਬੀਨ ਲਾਉਂਦੇ ਆ।
ਆਹੋ।
ਆਹ ਵੇਖੋ ਜੀ।
ਅੱਛਾ।
ਉਹਨੂੰ ਲੱਗਦਾ ਵੀ ਮੈਨੂੰ ਖਤਰਾ ਵਾ। ਲੋ, ਆ ਲੋ, ਅੱਜ ਅਸੀਂ ਬੀਨ ਦੀ ਐਕਟਿੰਗ। ਟੀ ਟੂ ਟੂ। ਪਰ ਭਰਾਵਾ, ਮੇਰੇ ਸਟਾਈਲ ਦੀ ਕਾਪੀ ਕੋਈ ਨਹੀਂ ਮਾਰਨੀ, ਇਹ ਨਾ ਸੋਚਿਓ ਮੈਂ ਗੱਡਿਆ ਵਾਂ। ਗੱਡਿਆ ਗੁੱਡਿਆ ਮੈਂ ਕੋਈ ਨਹੀਂ। ਅੱਜ ਸੱਪ ਨੂੰ ਵੇਖ ਕੇ ਮੇਰੀ ਰੂਹ ਪ੍ਰਸੰਨ ਹੋ ਗਈ। ਡਰਨਾ ਡੁਰਨਾ ਨਹੀਂ ਕਿ ਚੀਜ਼ਾਂ ਤੋਂ ਕੀ ਆ। ਅਸੀਂ ਤਾਂ ਰੋਟੀ ਸਾਰੀ ਉਮਰ ਇਹ ਚੀਜ਼ਾਂ ਮੌਤ ਫੜ ਕੇ ਹੱਥਾਂ 'ਚ ਖਾਧੀ ਆ, ਪਰ ਅੱਜ ਮਹਿਸੂਸ ਹੁੰਦਾ ਵਾ ਵੀ ਕੋਈ ਲੈਵਲ ਦਾ ਵਾ।
ਹਾਂ, ਅੱਜ ਮੱਥਾ ਲਾਇਆ ਚੀਜ਼ ਨੂੰ।
ਸਾਲਾ ਫੂਕਾਂ ਕਿੱਦਾਂ ਮਾਰਦਾ।
ਸ਼ਾਹ ਇਦਾਂ ਦੀਆਂ ਚੀਜ਼ਾਂ ਮਿਲਦੀਆਂ ਨਹੀਂ। ਘੱਟ ਤੋਂ ਘੱਟ 12-15 ਸਾਲ ਪੁਰਾਣਾ। ਇਹ ਨਹੀਂ ਕਿਸੇ ਨੇ ਮਾਰਿਆ, ਤੇਰਾ ਸਾਈਜ਼ ਐਡਾ ਹੋ ਗਿਆ, ਇਦਾਂ ਦੇ ਸਾਈਜ਼ ਸਾਨੂੰ ਨਹੀਂ ਵੇਖਣ ਨੂੰ ਮਿਲਦੇ। ਫਿਰ ਇਹ ਵੀ ਨਹੀਂ ਕਿ ਇਹਨੂੰ ਮਾਰਨਾ, ਇਹਦਾ ਦੰਦ ਤੋੜਨਾ, ਇਹਦਾ ਜ਼ਹਿਰ ਕੱਢਣਾ। ਫੜਦਿਆਂ ਛੱਡਦਿਆਂ ਦੀ ਵੀਡੀਓ ਨੈੱਟ ਤੇ ਪਾਵਾਂਗੇ।
ਠੀਕ ਹੈ ਜੀ।
ਮੇਰਾ ਵੀਰ ਦਾ ਗੜੀ ਵੀ।
ਕਾਕੇ, ਆ ਮਾੜਾ ਮੇਰੇ ਮਗਰਲੇ ਬੰਨੇ।
ਕੁੰਡੀ ਕਾਂਡੀ ਲੈ ਲਾ ਮੇਰਾ ਵੀਰ।
ਓ ਕੋਈ ਟੈਨਸ਼ਨ ਨਹੀਂ, ਇੱਧਰ ਤੂੰ ਆ ਕਾਕਾ।
ਜੀ।
ਕੰਮ ਇੱਥੇ ਹੀ ਖਤਰੇ ਵਾਲਾ। ਕਾਕੇ, ਉਧਰੋਂ ਹੋ ਕੇ ਸਿੱਧਾ ਸ਼ਾਟ ਲੈ ਇੱਕ, ਸਿੱਧਾ ਸ਼ਾਟ ਲੈ। ਉਧਰ, ਉਧਰ, ਉਧਰ ਹੋ ਪਰਲੇ ਬੰਨੇ। ਇਹ ਕਿ ਨਹੀਂ ਸ਼ਾਟ ਜਿਹੜਾ ਮੇਰਾ ਤੇ ਸੱਪ ਦਾ ਪੂਰਾ ਹੈ।
ਸੋ ਆ ਸਿੱਧਾ। ਹਟ ਜਾ ਇੱਕ।
ਉਹ ਜਿੱਦਾਂ ਕਿ ਸੱਪ ਫੜਿਆ ਸੀ ਤੇ ਹੁਣ ਇਹਨੂੰ ਪਾਉਣਾ ਡੱਬੇ 'ਚ। ਬਿਲਕੁਲ ਸੇਫਟੀ ਨਾਲ ਇਹਨੂੰ ਪਾਉਂਦੇ ਆ ਡੱਬੇ 'ਚ। ਦੋਸਤੋ, ਤੁਸੀਂ ਆਂਹਦੇ ਬਾਪੂ ਜੀ ਸੱਪ ਨੂੰ ਡੰਡਾ ਨਹੀਂ ਲੱਗਦਾ, ਆਹ ਲਓ, ਆਹ ਡੰਡਾ ਤੇ ਆਹ ਸੱਪ ਜੇ ਤੇ ਆਹ ਲਓ। ਆਹ ਲਓ। ਜਿਹੜੇ ਲੋਕ ਕਹਿੰਦੇ ਆ ਸੱਪ ਨੂੰ ਡੰਡਾ ਨਹੀਂ ਲੱਗਦਾ, ਆਹ ਲਓ। ਆਹ ਲਓ ਡੰਡਾ। ਆਹ ਲਓ ਡੰਡਾ। ਲੱਗਾ ਕਿ ਨਹੀਂ ਲੱਗਾ ਡੰਡਾ?
ਲੱਗਾ ਵੇ।
ਬਾਪੂ, ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ ਸਾਡਾ ਕੰਮ।
ਨਹੀਂ, ਨਹੀਂ।
ਜੈ ਸ਼ੰਕਰ ਬਾਬਾ, ਸ਼ੰਕਰ ਬਾਬਾ ਭੋਲੇਨਾਥ, ਨਾਗ ਦੇਵਤਿਆ। ਤੁਸੀਂ ਦੇਖ ਰਹੇ ਜੇ ਸੱਪ ਦੀ ਫਨ, ਸੱਪ ਦਾ ਡਿਜ਼ਾਈਨ, ਸੱਪ ਲਗਭਗ ਲੱਗ ਗਿਆ ਜੇ ਕਾਕੇ, ਲਗਭਗ ਮੇਰੇ ਗੁੱਟ ਜਿੱਡਾ ਮੋਟਾ ਵਾ, ਭੋਰਾ ਮਾਸਾ ਉੱਤੇ ਹੀ ਹੋਊਗਾ। ਕਾਕੇ, ਮੈਂ ਐਡਾ ਜਵਾਨ ਸੱਪ ਅੱਜ ਤੱਕ ਨਹੀਂ ਵੇਖਿਆ।
ਕੱਲ੍ਹ ਵਾਲਾ ਵੀ ਹੌਲਾ ਸੀ।
ਕੱਲ੍ਹ ਵਾਲਾ ਵੀ ਬੜਾ ਤਕੜਾ ਸੀ, ਜਿਹੜਾ ਅਜਨਾਲਿਓਂ ਫੜਿਆ ਸੀ, ਪਰ ਕੱਲ੍ਹ ਵਾਲਾ ਖਾਕੀ ਰੰਗ ਦਾ ਸੀ, ਉਹ 80% ਸੀ।
ਆਹਾ, ਇਹ 100 ਚੋਂ 100 ਹੀ ਆ।
ਇਹ 100 ਚੋਂ 100 ਆ। ਉੱਤੇ ਆ ਜਾ ਹੁਣ। ਦੋਸਤੋ, ਡੱਬੇ 'ਚ ਛੇਕ ਵੀ ਕੱਢਾਂਗੇ। ਕਿਸੇ ਦਾ ਟਾਈਫਾਇਡ ਆ, ਕਿਸੇ ਨੂੰ ਸਕਿਨ ਐਲਰਜੀ ਆ, ਇਹ ਚੀਜ਼ਾਂ ਦਾ ਵੀ ਕੰਮ ਕਰੀਦਾ। ਬਾਪੂ ਜੀ, ਰੁਕਿਓ। ਭਾਜੀ, ਆਇਓ ਮੇਰੇ ਲਾਗੇ। ਆ ਜਾ ਕਾਕਾ।
ਆ ਜਾ ਬਿੱਟੂ, ਆ ਜਾ।
ਚਲੋ ਜੀ।
ਭਾਜੀ, ਵਧੀਆ ਕੰਮ ਆ ਜੀ।
ਮੈਂ ਨਾ ਭਾਊ, ਤੇਰਾ ਧੰਨਵਾਦ ਬਹੁਤ ਬਹੁਤ। ਲੈ ਜਾ ਮੇਰਾ ਪੱਟੀ ਨੂੰ ਮੈਨੂੰ ਤੂੰ।
ਤੂੰ ਵੜਦਾ, ਚੰਗੀ ਗੱਲ ਐ।
ਇੱਕ ਵਾਰੀ ਇਹਨੇ ਟਰੈਕਟਰ ਖਲਿਆਰਤਾ ਇੱਕ। ਉਹ ਯਾਰ, ਪਤਾ ਗੱਲ ਕੀ ਆ, ਆਪਾਂ ਕੋਈ ਧਾਗੇ ਤਵੀਤ ਵਾਲੇ ਬਾਬੇ ਨਹੀਂ ਹੈਗੇ।
ਨਹੀਂ, ਨਹੀਂ, ਏਦਾਂ ਹੀ।
ਨਾ ਆਪਾਂ ਪੁੱਛਣਾ ਦੱਸਣ ਵਾਲੇ ਬਾਬੇ ਆ। ਲੋਕੀ ਕਹਿੰਦੇ ਬਾਬਾ ਘਰੇ ਵੇਖ ਵਹੁਟੀ ਲੜਦੀ ਆ। ਮੈਂ ਕਿਹਾ ਬਾਬੇ ਦੀ ਆਪਣੀ ਦੋ ਵਾਰੀ ਬਾਬੇ ਨੂੰ ਕੁੱਟਦੀ ਆ, ਬਾਬਾ ਕਿੱਥੇ ਜਾਏ। ਦੋਸਤੋ, ਕੰਮ 'ਚ ਵੀ ਫਨ ਸ਼ਨ ਤੇ ਕੰਮ ਜ਼ਿੰਦਗੀ ਮੌਤ ਵਾਲਾ। ਲਾਈਕ, ਸ਼ੇਅਰ, ਕਮੈਂਟ ਕਰਿਓ।
ਸਹੀ ਗੱਲ ਯਾਰ, ਤੂੰ ਚਲੋ ਆਦਾ।
ਜੈ ਮਹਾਦੇਵ।
ਇਹ ਪਿੱਛੇ।